ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਤਾਂ ਦੀ। ਸੋ ਸਾਰੀ ਸੰਗਤ ਨੂੰ ਜਰੂਰੀ ਬੇਨਤੀ ਹੈ ਨਿਮਰਤਾ ਸਹਿਤ ਕਿ ਇਹ ਜਿਹੜੀ ਪੋਸਟ ਹੈ ਚੰਗੀ ਤਰ੍ਹਾਂ ਸ਼ੇਅਰ ਵੀ ਕਰਨੀ ਹੈ, ਉਹ ਪੂਰਾ ਸੁਣਨਾ ਵੀ ਹੈ। ਸਿਰਫ ਜ਼ਿਆਦਾ ਵੱਡੀ ਪੋਸਟ ਨਹੀਂ ਬਣਾਉਂਦੇ ਆਪਾਂ। ਜਿੱਦਾਂ ਕਿ ਆਪਣਾ ਇਹ ਹਰ ਜਗ੍ਹਾ ਤੇ ਸਤਸੰਗ ਹੁੰਦੇ ਹੈ ਤੇ ਇਲਾਕੇ ਵਿੱਚ, ਹਰਿਆਣਾ, ਪੰਜਾਬ ਦੇ ਵਿੱਚ ਸਭ ਜਗ੍ਹਾ ਤੇ ਹੁੰਦੇ ਹੈ ਤੇ ਆਪਾਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ ਸੰਤਾਂ ਮਹਾਂਪੁਰਖਾਂ ਦਾ। ਤੇ ਗੁਰੂ ਪਿਆਰਿਓ, ਜਿੱਦਾਂ ਕੱਲ੍ਹ ਵੀ ਕਿਉੜਕ ਬਸਤੀ ਵਿੱਚ ਸਤਸੰਗ ਹੋਇਆ 14 ਤਰੀਕ ਦਿਨ ਐਤਵਾਰ ਦਾ, ਤੇ ਕੁਛ ਕੁ ਬੰਦੇ ਹੁੰਦੇ ਆ ਜਿਹੜੇ ਜਿਨ੍ਹਾਂ ਨੂੰ ਇਹ ਚੰਗਾ ਨਹੀਂ ਲੱਗਦਾ ਕਿ ਰਵਿਦਾਸੀਆ ਕੌਮ ਹੈ ਜਿਹੜੀ ਅੱਗੇ ਵਧ ਰਹੀ ਹੈ। ਕੁਛ ਕੁ ਬੰਦੇ ਹੁੰਦੇ ਜਿਨ੍ਹਾਂ ਨੂੰ ਚੰਗਾ ਹੀ ਨਹੀਂ ਲੱਗਦਾ ਹੈਗਾ, ਆਪਣੇ ਵਿੱਚੋਂ ਵੀ ਹੁੰਦੇ ਆ ਉਹ, ਖਾਸ ਕਰਕੇ ਆਪਣੇ ਵਿੱਚੋਂ ਬੰਦੇ ਹੈ ਜੀ। ਤੇ ਕੱਲ੍ਹ ਜਿਹੜਾ ਸਤਸੰਗ ਹੋਇਆ ਇਹ ਬਹੁਤ ਵਧੀਆ ਹੋਇਆ, ਬਹੁਤ ਚੰਗਾ ਹੋਇਆ, ਬਹੁਤ ਗੁਰੂ ਜੀ ਕਿਰਪਾ ਹੋਈ, ਬੜੀਆਂ ਸੰਗਤਾਂ ਆਈਆਂ। ਤੇ ਕੁਛ ਕੁ ਬੰਦਿਆਂ ਨੂੰ ਇਹ ਹੋ ਗਿਆ ਵੀ ਇੱਥੇ ਇੰਨੀ ਸੰਗਤ ਕਿਉਂ ਆਈ ਹੈ। ਤੇ ਉਹਨਾਂ ਨੇ ਪੰਜ ਸੱਤ ਬੰਦੇ ਹੈ, ਮੈਂ ਨਾਮ ਨਹੀਂ ਜਾਣਦਾ ਕੌਣ ਹੈ, ਹੈਂ ਜੀ, ਚੰਗੀ ਤਰ੍ਹਾਂ ਚਿਹਰਾ ਵੀ ਨਹੀਂ ਮੈਂ ਦੇਖਿਆ ਉਹਨਾਂ ਦਾ। ਤੇ ਉਹ ਕੱਲ੍ਹ ਸਤਸੰਗ ਵਿੱਚ 14 ਤਰੀਕ ਦੇ ਐਤਵਾਰ ਨੂੰ ਕਿਉੜਕ ਬਸਤੀ ਕੈਥਲ ਦੇ ਵਿੱਚ ਸਤਸੰਗ ਵਿੱਚ ਇੰਨਾ ਮਾਹੌਲ ਖਰਾਬ ਕਰਨ ਵਾਸਤੇ ਉਹ ਬੰਦੇ ਆਏ। ਤੇ ਉਹਨਾਂ ਤੋਂ ਚਲੋ ਬੰਦੇ ਆਪਣੇ ਨਾਲ ਵੀ ਹੈਗੇ ਸੀ, ਪ੍ਰਸ਼ਾਸਨ ਵੀ ਹੈਗਾ ਸੀਗਾ, ਉਹਦੇ ਕਰਕੇ ਉਹ ਮਾਹੌਲ ਖਰਾਬ ਨਹੀਂ ਕਰ ਸਕੇ। ਸਤਸੰਗ ਦਾ ਮਾਹੌਲ ਖਰਾਬ ਕਰਨ ਵਾਸਤੇ ਆਏ ਤੇ ਮਾਹੌਲ ਖਰਾਬ ਨਹੀਂ ਕਰ ਸਕੇ ਉਹ, ਬੜਾ ਵਧੀਆ ਰਿਹਾ ਹੈ ਜੀ, ਕਿਉਂਕਿ ਪ੍ਰਸ਼ਾਸਨ ਨੇ ਸਾਥ ਦਿੱਤਾ। ਉੱਥੋਂ ਦੇ ਕਿਉੜਕ ਬਸਤੀ ਦੇ ਜੋ SHO ਸਾਹਿਬ ਹੈ ਕੈਥਲ, ਉਹਨਾਂ ਨੇ ਸਾਥ ਦਿੱਤਾ, ਬੜਾ ਅੱਛਾ ਪ੍ਰੋਗਰਾਮ ਹੋਇਆ ਉਹਨਾਂ ਦੀ ਰੇਖ ਦੇਖ ਵਿੱਚ। ਤੇ ਐਦਾਂ ਦੇ ਬੰਦੇ ਨਾ ਆਪਣੇ ਵਿੱਚੋਂ ਹੀ ਹੁੰਦੇ ਆ, ਦੁਬਾਰਾ ਫਿਰ ਕਹਿਣਾ, ਐਦਾਂ ਦੇ ਬੰਦੇ ਹੁੰਦੇ ਆ ਜਿਹੜੇ, ਖਿਆਲ ਰੱਖਿਆ ਕਰੋ ਕਿਰਪਾ ਕਰਕੇ, ਜਿੱਥੇ ਵੀ ਸਤਸੰਗ ਹੋਣ, ਪਤਾ ਨਹੀਂ ਕਦੋਂ ਨੁਕਸਾਨ ਕਰ ਦੇਣੇ ਹੈ ਜੀ। ਫਿਰ ਉਹਨਾਂ ਨੇ ਫੇਸਬੁੱਕ ਵਾਲੇ ਪੋਸਟਾਂ ਵੀ ਪਾਈਆਂ ਵੀ ਬਾਬੇ ਐਦਾਂ ਕਰਦੇ ਆ, ਐਂ ਕਰਦੇ ਆ, ਵਾਹ ਕਰਦੇ ਆ, ਬੜਾ ਕੁਛ ਉਹਨਾਂ ਨੇ ਲਿਖ ਲਿਖ ਕੇ ਆਪਣੀਆਂ ਫੇਸਬੁੱਕਾਂ ਤੇ ਪਾਇਆ ਉਹਨਾਂ ਨੇ। ਤੇ ਗੁਰੂ ਪਿਆਰਿਓ, ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਣਾ ਹੈ। ਅਸੀਂ ਤੁਹਾਡੇ ਬੱਚੇ ਵੀ ਹਾਂ ਤੇ ਤੁਸੀਂ ਸਾਡੇ ਵੀ ਬੱਚੇ ਹੋ, ਹੈਂ ਜੀ, ਤੇ ਅਸੀਂ ਤੁਹਾਡੇ ਹੀ ਬੱਚੇ ਹਾਂ। ਸਾਡੇ ਬਜ਼ੁਰਗ, ਮਾਵਾਂ, ਭੈਣਾਂ ਸਾਰੇ ਸਤਸੰਗ ਵਿੱਚ ਆਉਂਦੇ ਐ। ਬੜਾ ਵਧੀਆ ਗੁਰੂ ਜੀ ਦਾ ਮਿਹਰ ਹੈ ਸਤਿਗੁਰ ਦੀ। ਪਰ ਇਹ ਬੇਨਤੀ ਹੈ ਕਿ ਐਦਾਂ ਦੇ ਬੰਦਿਆਂ ਤੋਂ ਪਤਾ ਨਹੀਂ ਕਿਹਦੇ ਨਾਲ ਕੌਣ ਸ਼ਰਾਰਤ ਕਰਦੇ, ਹਨਾ। ਖਿਆਲ ਰੱਖਿਆ ਕਰੋ, ਵੱਧ ਚੜ੍ਹ ਕੇ ਡਿਊਟੀ ਦਿਆ ਕਰੋ ਜੀ। ਮੇਰੀ ਸੰਗਤ ਨੂੰ ਬੇਨਤੀ ਹੈ, ਜਿਹੜੇ ਮੈਨੂੰ ਪ੍ਰੇਮ ਕਰਨ ਵਾਲੇ, ਵੱਧ ਤੋਂ ਵੱਧ ਡਿਊਟੀ ਦਿਆ ਕਰੋ। ਆਪਾਂ ਖੁੱਲ੍ਹ ਕੇ ਗੁਰੂ ਜੀ ਦਾ ਪ੍ਰਚਾਰ ਕਰਨਾ ਹੈ, ਸਤਿਗੁਰੂ ਰਵਿਦਾਸ ਮਹਾਰਾਜ ਜੀਆਂ ਦਾ।